ਪਿੰਡਾਂ ਦੇ ਵਿੱਚ ਨ/ਸ਼ੇ/ੜੀ ਚੋ/ਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਗਏ ਹਨ ਕਿ ਉਹ ਦਿਨ ਦਿਹਾੜੇ ਘਰ ਵਿੱਚ ਦਾਖਲ ਹੋ ਕੇ ਨਿਤ ਨਵੇਂ-ਨਵੇਂ ਕਾਰਨਾਮੇ ਕਰਦੇ ਹਨ, ਜਿਸ ਨਾਲ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹਨ ਅਤੇ ਡਰੇ ਹੋਏ ਮਹਿਸੂਸ ਕਰ ਰਹੇ ਹਨ। ਇੱਕ ਘਟਨਾ ਪਿੰਡ ਜਗਤਪੁਰ ਬਜਾਜ ਦੀ ਰਹਿਣ ਵਾਲੀ 100 ਸਾਲਾ ਮਾਤਾ ਕਰਤਾਰ ਕੌਰ ਨਾਲ ਵਾਪਰੀ, ਜਿਹੜੀ ਕਿ ਉਸ ਸਮੇਂ ਇਕੱਲੀ ਘਰ ਵਿੱਚ ਬੈਠੀ ਹੋਈ ਸੀ ਕਿ ਨ/ਸ਼ੇ/ੜੀ ਲੁਟੇਰੇ ਨੇ ਘਰ ਵਿੱਚ ਦਾਖਲ ਹੋ ਕੇ ਮਾਤਾ ਦੇ ਕੰਨਾਂ ਦੀਆਂ ਵਾਲੀਆਂ ਧੂਹ ਲਈਆਂ, ਜਿਸ ਨਾਲ ਮਾਤਾ ਦੇ ਕੰਨ ਪਾਟ ਗਏ ਅਤੇ ਚੋਰ ਵਾਲੀਆਂ ਲੈ ਕੇ ਰਫੂ ਚੱਕਰ ਹੋ ਗਏ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਫੁਟੇਜ ਦੇ ਆਧਾਰ ਤੇ ਪੁਲਿਸ ਚੌਂਕੀ ਸੂਹੀਆਂ ਵਿਖੇ ਪਰਿਵਾਰ ਵੱਲੋਂ ਰਿਪੋਰਟ ਲਿਖਾਈ ਗਈ, ਜਿੱਥੋਂ ਦੇ ਇੰਚਾਰਜ ਤਰਸੇਮ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਮੁਲਜ਼ਮ ਨੂੰ ਫੜ ਲਿਆ ਗਿਆ ਹੈ ਤੇ ਉਸ ਦੀ ਨਿਸ਼ਾਨਦੇਹੀ ਤੇ ਹੋਰ ਵੀ ਮੁਲਜ਼ਮ ਗ੍ਰਿਫਤਾਰ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਪੁਰ ਬਜਾਜ ਪਿੰਡ, ਜਿਹੜਾ ਕਿ ਵੇਰਕੇ ਤੋਂ ਕੁਛ ਅੱਗੇ ਹੈ। ਤੇ ਦੋਸਤੋ, ਇੱਥੇ ਇੱਕ ਅਜੀਬ ਘਟਨਾ ਵਾਪਰੀ, ਬਹੁਤ ਹੀ ਦੁਖਦਾਈ ਘਟਨਾ ਵਾਪਰੀ ਵੀ ਇੱਕ 95 ਸਾਲ ਦੀ ਉਮਰ ਦੀ ਬਜ਼ੁਰਗ ਔਰਤ ਮਾਤਾ ਕਰਤਾਰ ਕੌਰ, ਮਾਤਾ ਕਰਤਾਰ ਕੌਰ ਨੂੰ ਕੁਛ ਨੌਜਵਾਨ ਇੱਥੇ ਇਹਨਾਂ ਦੇ ਘਰ 'ਚ ਦਾਖਲ ਹੋਏ ਨੇ ਤੇ ਇਹਨਾਂ ਦੀਆਂ ਵਾਲੀਆਂ ਲਾਹ ਕੇ ਲੈ ਗਏ ਨੇ ਤੇ ਜਿਨ੍ਹਾਂ ਦੇ ਨਾਲ ਮਾਤਾ ਦੇ ਕੰਨ ਦੁਖ ਰਹੇ ਨੇ। ਬਹੁਤ ਹੀ ਬੁਰਾ ਹਾਲ ਹੈ ਮਾਤਾ ਜੀ ਦਾ। ਤੇ ਆਓ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿੰਦੇ ਹਨ ਮਾਤਾ ਜੀ। ਹਾਂਜੀ ਮਾਤਾ ਜੀ।
ਹਾਂਜੀ।
ਕੀ ਬੀਤਿਆ, ਕੀ ਆ, ਕਿੱਦਾਂ ਲਾਹੀਆਂ ਵਾਲੀਆਂ?
ਪੂਰੀ ਗੱਲ ਦੱਸ ਦਿਓ ਫਿਰ ਰਾਤ।
ਹਾਂ, ਵੀ ਮੈਂ ਲੰਮੀ ਪਈ ਹੋਈ ਸਾਂ ਤੇ ਮੈਨੂੰ ਉਠਾਲ ਕੇ ਬਹਾ ਲਿਆ ਤੇ ਮੇਰੀਆਂ ਵਾਲੀਆਂ ਲਾਹ ਕੇ ਲੈ ਗਏ, ਆਪਣੇ ਹੱਥੀਂ ਲਾਹ ਕੇ ਲੈ ਗਏ ਆਪਣੇ। ਮੈਂ ਇੱਕ ਜਣਾ ਅੰਦਰ ਆਇਆ ਸੀ ਬਸ, ਹੋਰ ਮੈਨੂੰ ਨਹੀਂ ਪਤਾ ਬਾਹਰ ਇੱਕ ਜਣੇ ਸੀਗੇ, ਦੋ ਜਣੇ ਸੀਗੇ, ਕੀ ਸੀ।
ਤੇ ਤੁਸੀਂ ਉਹਨਾਂ ਦਾ ਕੋਈ ਵਿਰੋਧ ਕੀਤਾ?
ਨਹੀਂ, ਮੈਂ ਕੁਛ ਨਹੀਂ, ਉਹਨਾਂ ਨਾਲ ਕੋਈ ਮਤਲਬ ਗੱਲਬਾਤ ਨਹੀਂ ਕੀਤੀ।
ਗੱਲਬਾਤ ਕੀ?
ਡਰਦੀ ਨੇ ਨਹੀਂ ਕੀਤੀ ਵੀ ਕੀ ਗੱਲ ਕਰਾਂ ਹੁਣ ਮੈਂ ਇਹਨਾਂ ਨਾਲ।
ਮੈਂ ਇੱਥੇ ਨਹੀਂ ਸੀ।
ਵਾਲੀਆਂ ਲਾਹ ਕੇ ਖਿੱਚ ਕੇ ਲੈ ਗਏ ਤੁਹਾਡੇ ਕੰਨਾਂ ਦੇ ਵਿੱਚੋਂ?
ਹਾਂਜੀ, ਕੰਨਾਂ ਦਾ।
ਮਾਂ ਪੁੱਤ।
ਤੁਹਾਨੂੰ ਕੋਈ ਦਰਦ ਹੋਈ ਕੋਈ ਜਾਂ ਕੋਈ ਮਹਿਸੂਸ ਹੋਇਆ?
ਨਹੀਂ, ਦਰਦ ਦੁਰਦ ਚਲੋ ਕੀ ਹੋਣੀ ਸੀ।
ਬਾਅਦ ਵਿੱਚ ਕੰਨਾਂ ਚੋਂ ਕੰਨ ਫਟਿਆ ਸੀ।
ਕੰਨ ਫਟੇ ਹੈਗੇ ਉਹ ਤੇ ਉਹ ਲਾਹ ਕੇ ਲੈ ਗਏ ਵਾਲੀਆਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਅਸੀਂ ਘਰ ਹੁੰਦੇ ਤੇ ਅਸੀਂ ਵਿਰੋਧ ਕਰਦੇ ਉਹਨਾਂ ਦਾ, ਅਸੀਂ ਤੇ ਇੱਥੇ ਹੀ ਨਹੀਂ ਹੈਗੇ। ਅਸੀਂ ਤੇ ਸਾਨੂੰ ਮਜਬੂਰੀ ਦਾ ਕੰਮ ਪੈ ਗਿਆ, ਉਹਦੇ ਕਰਕੇ ਅਸੀਂ ਆਖਿਆ ਵੀ ਚਲੋ ਤੁਸੀਂ ਆਪਣਾ, ਸਾਹਮਣੇ ਸਾਡੇ ਚਾਚਾ ਜੀ ਹੁਣੀ ਸੀ, ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਰਾ ਕੁ ਇਹਨਾਂ ਕੋਲ ਜਾਓ ਤੇ ਰੋਟੀ ਵਾਲੀ ਨੂੰ ਕਿਹਾ ਸੀ, ਕੰਮ ਵਾਲੀ ਨੂੰ, 7:45 ਵਜੇ ਉਹਦੇ ਨਾਲ ਗੱਲ ਹੋਈ ਆ। ਉਹ ਇਹ ਅਜੇ ਰੋਟੀ ਖਾ ਕੇ ਲੰਮੇ ਪਏ ਹੀ ਆ, ਲੰਮੇ ਪੈ ਕੇ ਕੁੰਡੀਆਂ ਬੰਦ ਕੀਤੀਆਂ ਤੇ ਉਸੇ ਵੇਲੇ ਹੀ ਅਸੀਂ ਆਖਿਆ ਚਲੋ ਸੌਂ ਗਏ ਆ। ਤੇ 10 ਵਜੇ ਸਾਨੂੰ ਸਾਹਮਣੇ ਸਾਡੇ ਚਾਚਾ ਜੀ ਹੁਣਾਂ ਦਾ ਫੋਨ ਆ ਗਿਆ ਕਿ ਤੁਹਾਡੀ ਮਾਤਾ ਨੂੰ ਬੰਦੇ ਪੈ ਗਏ ਆ ਤੇ ਉਹਨਾਂ ਦੇ ਕੰਨਾਂ ਤੋਂ ਟੋਪਸ ਖਿੱਚ ਕੇ ਧੂਹ ਕੇ ਲੈ ਗਏ ਆ। ਤੇ ਸਾਨੂੰ 10 ਵਜੇ ਪਤਾ ਲੱਗਾ, ਅਸੀਂ ਉਸੇ ਵੇਲੇ ਪਹੁੰਚ ਗਏ ਘਰ ਆਣ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਹਿੰਦਰ ਸਿੰਘ। ਮੈਂ ਤੇ ਘਰ ਦੇ ਆਪਣੀ ਬੇਟੀ ਕੋਲ ਗਏ ਹੋਏ ਸੀ। ਅੱਗੇ ਵੀ ਅਕਸਰ ਅਸੀਂ ਜਾਂਦੇ ਰਹਿੰਦੇ, ਮਗਰ ਇਹ ਮਾਤਾ ਤੇ ਵੱਡਾ ਜਿਹੜਾ ਸਾਡਾ ਬ੍ਰਦਰ ਆ, ਉਹ ਥੋੜ੍ਹਾ ਜਿਹਾ ਸਧਾਰਨ ਹੋਣ ਕਰਕੇ ਉਹ ਇਕੱਠੇ ਹੀ ਉਹ ਆਪਣਾ ਸੌਂ ਜਾਂਦੇ ਸੀ ਕਮਰੇ ਦੇ ਵਿੱਚ। ਉੱਦਣ ਵੀ ਅਸੀਂ ਕਹਿ ਕੇ ਗਏ ਹਾਂ ਕਿ ਤੁਸੀਂ ਕੁੰਡੀਆਂ ਵਗੈਰਾ ਚੰਗੀ ਤਰ੍ਹਾਂ ਬੰਦ ਕਰ ਲਿਓ। ਤਾਂ ਉਹ ਜੇ ਆਪਾਂ ਦੇਖੀਏ ਕਿ 9:20 ਤੇ ਜਿਹੜੇ ਕੈਮਰਿਆਂ ਦੀ ਫੋਟੋ ਆਈਆਂ ਤੇ ਇੱਕ ਮੁੰਡਾ ਬਿਲਕੁਲ ਘਰ ਦੇ ਨਾਲ ਨਾਲ ਉਸੇ ਵੇਲੇ ਮਡਰਾਉਂਦਾ ਪਾਇਆ ਗਿਆ ਵਾ ਤੇ ਉਹਦੇ ਤੇ ਅੱਗੇ ਵੀ ਸ਼ੱਕ ਸੀ ਵੀ ਉਹ ਕਾਫੀ ਪਿੰਡ ਦੇ ਵਿੱਚ ਵੀ ਉਹਨੇ ਕੀਤੀਆਂ ਚੋਰੀਆਂ, ਸਾਰਾ ਪਿੰਡ ਜਾਣਦਾ। ਤਾਂ ਫਿਰ ਸਾਨੂੰ 10:30 ਵਜੇ ਫੋਨ ਆ ਗਿਆ ਸਾਹਮਣੇ ਚਾਚੇ ਦੇ ਪਰਿਵਾਰ ਤੋਂ ਵੀ ਇੱਦਾਂ ਦਾ ਹੋ ਗਿਆ ਵਾ। ਇਹਦਾ ਮਤਲਬ ਵੀ 9:30 ਤੋਂ 9:45 ਦੇ ਵਿੱਚ ਇਹ ਵਾਰਦਾਤ ਹੋਈ ਆ।
ਫੇਰ ਟਾਈਮ ਸੀ ਕਿ ਜਾਂ ਰਾਤ?
ਰਾਤ ਦਾ, ਰਾਤ ਦਾ। ਤੇ ਬ੍ਰਦਰ ਉਹਨਾਂ ਨੂੰ ਹੱਥ ਮਾਰਦਾ ਰਿਹਾ, ਕੀ ਕਰਦੇ ਹੋ, ਲੇਕਿਨ ਉਹ ਕੋਈ ਸਧਾਰਨ ਹੋਣ ਕਰਕੇ ਉਹ ਡੱਕ ਨਾ ਸਕਿਆ ਤੇ ਉਹਨੇ ਮੂੰਹ ਬੰਨਿਆ ਸੀ ਤੇ ਵਾਲੀਆਂ ਲਾਹ ਕੇ ਲੈ ਗਿਆ। ਤੇ ਬਹੁਤ ਹੀ ਮਾੜੀ ਗੱਲ ਆ। ਹਰ ਪਿੰਡ ਦੇ ਵਿੱਚ, ਸਾਡੇ ਰਸਤੇ ਦੇ ਵਿੱਚ ਵੀ ਅੱਗੇ ਵੀ ਬਹੁਤ ਸਾਰੇ ਚਾਰਜ ਹੋਏ ਆ, ਚਾਂਸ ਲੁੱਟਾਂ ਖੋਹਾਂ ਦੇ, ਮੋਬਾਈਲਾਂ ਦੇ, ਪੈਸੇ ਕੱਢਣ ਦੇ, ਗੱਲਿਆਂ 'ਚੋਂ ਪੈਸੇ ਕੱਢਣ ਦੇ ਅਤੇ ਹੋਰ ਬਹੁਤ ਸਾਰੀਆਂ ਵਾਰਦਾਤਾਂ। ਸਾਡਾ ਪਿੰਡ ਤੇ ਜ਼ਿਆਦਾ ਹੀ ਮਸ਼ਹੂਰ ਹੋ ਗਿਆ ਕਿਲ੍ਹਾ ਜਗਤਪੁਰ ਜਿਹੜਾ ਵਾ। ਇਸ ਕਰਕੇ ਇਹਦੇ ਤੇ ਜ਼ਰੂਰ ਠੱਲ ਪਾਉਣੀ ਚਾਹੀਦੀ ਆ ਔਰ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਆ।
ਸਰ, ਤੁਸੀਂ ਕਿਸੇ ਨੂੰ ਕੰਪਲੇਂਟ ਕੀਤੀ ਕਿਤੇ?
ਹਾਂਜੀ, ਅਸੀਂ ਕੰਪਲੇਂਟ ਕੀਤੀ। ਉਹ ਸੋਹੀਆਂ ਜਿਹੜੀ ਚੌਂਕੀ ਹੈਗੀ ਆ, ਉਹਨਾਂ ਨੂੰ ਸਾਰੀ ਗੱਲ ਦੱਸੀ ਹੈ, ਵੀਡੀਓ ਦਿਖਾਈਆਂ। ਉਹ ਤੋਂ ਕਹਿੰਦੇ ਕੋਈ ਨਹੀਂ, ਅਸੀਂ ਸਾਰੀ ਪੁੱਛਗਿੱਛ ਸਖਤੀ ਨਾਲ ਕਰ ਲੈਂਦੇ ਹਾਂ ਤਾਂ ਕਿ ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਹੋਰ ਸੀ।
ਮਾਤਾ ਕਰਤਾਰ ਕੌਰ ਦੀਆਂ ਜਿਹੜੀਆਂ ਵਾਲੀਆਂ ਲਾਹੀਆਂ ਗਈਆਂ ਨੇ ਜਗਤਪੁਰ ਬਜਾਜ, ਤੇ ਅਸੀਂ ਹੁਣ ਆਏ ਹਾਂ ਸੋਹੀਆਂ ਚੌਂਕੀ, ਜਿੱਥੇ ਉਹਨਾਂ ਨੇ ਰਿਪੋਰਟ ਲਿਖਾਈ ਹੈ। ਤੇ ਸੋਹੀਆਂ ਚੌਂਕੀ ਦੇ ਇੰਚਾਰਜ ਸਾਹਿਬ ਇਸ ਵੇਲੇ ਕਿਸੇ ਕੰਮ ਵਾਸਤੇ ਬਾਹਰ ਗਏ ਨੇ ਤੇ ਫੋਨ ਤੇ ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਕਿਹਾ ਕਿ ਅਸੀਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਜਲਦੀ ਤੋਂ ਜਲਦੀ ਹੋਰ ਵੀ ਮੁਲਜ਼ਮ ਗ੍ਰਿਫਤਾਰ ਕਰਕੇ ਅਸੀਂ ਪੂਰੀ ਉਹਨਾਂ ਤੇ ਕਾਰਵਾਈ ਕਰਾਂਗੇ ਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। Fastway ਅੰਮ੍ਰਿਤਸਰ ਤੋਂ ਖਬਰਨਾਮਾ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ।